ਜੋ ਜਨ ਜਾਣ ਭਜੇ ਅਵਗਤ ਕੋ, ਤਿਨ ਕਾ ਕਸੂ ਨਾ ਨਾਸਾ।
ਜਿਹੜੇ ਆਦਮੀ ਅਵਗਤ ਨੂੰ ਭਜਦੇ ਨੇ, ਭਜਨ ਤਾਂ ਉਹਦਾ ਕਰਦੇ ਨੇ, ਪਰ ਉਹ ਜਾਣਦੇ ਨਹੀਂ ਅਵਗਤ ਕੀ ਹੈ। ਬਿਨਾਂ ਜਾਣੇ ਤੋਂ ਭਗਤੀ ਕਰਨੀ ਬੇਵਕੂਫੀ ਤੋਂ ਸਿਵਾ ਕੁਝ ਨਹੀਂ ਹੈ। ਜਿਹੜੇ ਪਰਮੇਸ਼ਰ ਨੂੰ ਜਾਣਦੇ ਹੈ ਨਹੀਂ, ਉਹਦਾ ਧਿਆਨ ਧਾਰਦੇ ਨੇ, ਪਾਗਲ ਨੇ ਸਾਰੇ। ਜਿਹਨੂੰ ਅਸੀਂ ਜਾਣਦੇ ਨਹੀਂ, ਸਾਡੇ ਧਿਆਨ 'ਚ ਨਹੀਂ ਆ ਸਕਦਾ ਕਦੇ ਵੀ। ਜਿਹੜੇ ਲੋਕ ਸੰਤ ਕਹਿੰਦੇ ਨੇ ਧਿਆਨ ਧਾਰੋ ਪਰਮੇਸ਼ਰ ਦਾ, ਆਪ ਪਾਗਲ ਨੇ, ਪਾਗਲ ਬਣਾ ਰਹੇ ਨੇ। ਉਹਨਾਂ ਨੂੰ ਪੁੱਛੇ ਜਿਹਨੂੰ ਜਾਣਦੇ ਨਹੀਂ ਉਹਦਾ ਧਿਆਨ ਕਿਵੇਂ ਧਾਰ ਲਾਂਗੇ, ਹਵਾ 'ਚ ਧਾਰਾਂਗੇ? ਇਹ ਬਲੈਕਮੇਲਿੰਗ ਹੈ ਧਰਮ ਦੇ ਨਾਂ ਤੇ। ਆਪ ਬੁੱਧੀਹੀਨ ਨੇ, ਲੋਕਾਂ ਨੂੰ ਬੁੱਧੀਹੀਨ ਬਣਾ ਰਹੇ ਨੇ। ਕਿਹਦਾ ਧਿਆਨ ਧਰੀਏ? ਇਸ ਕਰਕੇ Gurbani ਕਹਿੰਦੀ ਗਿਆਨ ਧਿਆਨ, ਜਿਹਦਾ ਗਿਆਨ ਹੈ ਉਹਦਾ ਹੀ ਧਿਆਨ ਧਾਰਿਆ ਜਾ ਸਕਦਾ, ਵਰਨਾ ਧਾਰਿਆ ਹੀ ਨਹੀਂ ਜਾ ਸਕਦਾ। ਇਸ ਕਰਕੇ ਪਹਿਲਾਂ ਗਿਆਨ ਹੈ ਧਰਮ ਦੇ ਵਿੱਚ, ਬਾਅਦ ਚ ਧਿਆਨ ਹੈ। ਜਿਹਨੂੰ ਅਸੀਂ ਜਾਣਦੇ ਨਹੀਂ ਉਹਦਾ ਧਿਆਨ ਕਿਵੇਂ ਧਾਰਾਂਗੇ? ਜਿਹੜੀ ਚੀਜ਼ ਦਾ ਪਤਾ ਹੀ ਨਹੀਂ ਧਿਆਨ ਕਿਵੇਂ ਧਾਰਾਂਗੇ? ਉੱਥੇ ਇਮੇਜੀਨੇਸ਼ਨ ਹੋ ਜਾਂਦਾ, ਧਿਆਨ ਨਹੀਂ ਹੁੰਦਾ। ਅੰਦਾਜ਼ਾ, ਇਹ ਸਾਰੀਆਂ ਮੱਤਾਂ ਅੰਦਾਜ਼ੇ ਦੀਆਂ ਨੇ, ਇਸ ਕਰਕੇ ਸਾਰੇ ਧਰਮ ਅੰਦਾਜ਼ੇ ਦੇ ਨੇ, ਕਾਲਪਨਿਕ ਮੱਤਾਂ ਨੇ ਸਾਰੀਆਂ। Gurmat ਕਾਲਪਨਿਕ ਮੱਤ ਨਹੀਂ ਹੈ। ਜੋ ਜਨ ਜਾਣ ਭਜੇ ਪੁਰਖੋਤਮ, ਇੱਕ ਤਾਂ ਇਹ ਇੱਥੇ ਹੈ ਜੋ ਜਨ ਜਾਣ ਭਜੈ ਅਵਗਤ ਕੋ, ਦੋ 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 ਪੰਕਤੀਆਂ ਨੇ, ਪੁਰਖੋਤਮ ਵੀ ਹੈ ਤਿਸ ਕਾ ਕਸੂਰ ਨਾ ਨਾਸਾ, ਇੱਕੋ ਹੀ ਗੱਲ ਹੈ।
ਤਿਸ ਕਾ ਕਸੂ ਨਾ ਨਾਸਾ।
ਇਹ ਪਿਛਲੀ ਪੰਕਤੀ ਇੱਕੋ ਹੀ ਹੈ। ਜੋ ਜਨ ਜਾਣ ਭਜੈ ਅਵਗਤ ਕੋ, ਅਵਗਤ ਕੌਣ ਹੈ? ਜੋ ਥਿਰ ਹੈ, ਜੋ ਅੰਤਰਾਤਮਾ ਥਿਰ ਬੈਠੀ ਹੈ, ਥਿਰ ਨਾਰਾਇਣ ਥਿਰ Guru, ਜੋ ਥਿਰ ਹੈ ਇਹਦਾ ਮੂਲ, ਜੋ ਉਹਨੂੰ ਜਾਣ ਕੇ ਉਹਦੇ ਨਾਲ ਜੁੜਦਾ ਹੈ, ਤਿਸ ਕਾ ਕਛੂ ਨਾ ਨਾਸਾ, ਉਹਦਾ ਕੁਝ ਵੀ ਨਾਸ ਨਹੀਂ ਹੋ ਸਕਦਾ, ਉਹ ਮਰੇ ਨਹੀਂ ਸਕਦਾ। ਔਰ ਜਿਹੜਾ ਜਾਣਦਾ ਹੀ ਨਹੀਂ ਉਹ ਜੁੜ ਵੀ ਨਹੀਂ ਸਕਦਾ, ਉਹਦਾ ਸਭ ਕੁਝ ਨਾਸ ਹੀ ਨਾਸ ਹੈ। ਜਿਹੜਾ ਜਾਣਨ ਤੋਂ ਪਹਿਲਾਂ ਭਜਨ ਭਜਨ ਦੀ ਕੋਸ਼ਿਸ਼ ਕਰਦਾ, ਉਹ ਉਹ ਨਾਸ ਹੈ, ਉਹਦਾ ਨਾਸ ਹੈ ਨਾਸ ਹੈ, ਉਹਦਾ ਤਾਂ ਉਹਦਾ ਕੁਝ ਬਚੇ ਨਹੀਂ ਸਕਦਾ। ਇਹ ਗੱਲ ਹੈ। ਦੋ ਕਿਸਮ ਦੀਆਂ ਮੱਤਾਂ ਹੋ ਗਈਆਂ, ਇੱਕ ਪਾਸੇ ਪਹਿਲਾਂ ਜਾਣਨਾ ਫਿਰ ਧਿਆਨ, ਇੱਕ ਪਹਿਲਾਂ ਹੀ ਧਿਆਨ। ਸਾਰੀ ਦੁਨੀਆ ਧਿਆਨ ਪਹਿਲਾਂ, ਪਹਿਲਾਂ ਧਿਆਨ ਦਾ ਪ੍ਰਚਾਰ ਜਿਹੜੇ ਕਰਦੇ ਨੇ, ਕੋਈ ਵੀ ਧਾਰਮਿਕ ਆਦਮੀ ਨਹੀਂ ਇਹਨਾਂ 'ਚ। ਧਿਆਨ ਹੋ ਕਿਵੇਂ ਸਕਦਾ? ਦਲੀਲ ਤਾਂ ਦਿਓ। ਧਿਆਨ ਜੋ ਚੀਜ਼ ਆਊ ਜਿਹਨੂੰ ਅਸੀਂ ਜਾਣਦੇ ਹਾਂ, ਜਿਹਨੂੰ ਜਾਣਦੇ ਨਹੀਂ ਧਿਆਨ ਕਿਹਦਾ ਧਾਰੀਏ? ਧਿਆਨ ਕਿਵੇਂ ਧਾਰੀਏ? ਆਤਮ ਧਿਆਨ ਵੀ ਨਹੀਂ ਧਾਰਿਆ ਜਾ ਸਕਦਾ ਜਿੰਨਾ ਚਿਰ ਆਤਮ ਗਿਆਨ ਨਹੀਂ ਹੈ। ਆਤਮ ਧਿਆਨ ਦੀ ਬਜਾਏ ਵੀ ਸਰੀਰ ਦਾ ਹੀ ਧਿਆਨ ਧਾਰੂਗਾ ਫੋਟੋ।
ਆਪਣੇ ਗੁਰੂਆਂ ਦੇ ਧਿਆਨ, ਸਰੀਰ ਦਾ ਧਿਆਨ, Guru ਸਰੀਰ ਹੈ, ਜਿਹੜਾ ਬੋਲਦਾ ਸੀ ਉਹ ਸਰੀਰ ਹੈ, ਜਿਹਨੇ ਉਪਦੇਸ਼ ਕੀਤਾ ਉਹ ਸਰੀਰ ਹੈ, ਉਹ ਤਾਂ ਆਤਮਾ, ਉਹ ਤਾਂ ਆਤਮਾ। ਜਦ ਬੋਲਦਾ ਨਿਕਲ ਗਿਆ ਸਰੀਰ ਤਾਂ ਪਿਆ, ਫਿਰ ਉਹ ਤੋਂ ਲੈ ਲਓ ਉਪਦੇਸ਼। ਇੱਥੇ ਹੀ ਫਰਕ ਹੈ Gurmat ਦਾ ਔਰ ਮਨਮੱਤਾਂ ਦਾ। ਸਿੱਖਾਂ ਕੋਲ Gurmat ਅੱਜ ਹੈ ਨਹੀਂ, ਜਿਹੋ ਜਿਹਾ ਸੰਸਾਰ ਹੈ ਉਹ ਜਿਹਾ ਸਿੱਖ ਨੇ। ਜੋ ਜਨ ਜਾਣ ਭਜੈ,
ਅਵਗਤ ਕੋ।
ਇਹ ਤਾਂ ਗੱਲ ਹੀ ਨਹੀਂ ਕੀਤੀ ਸਿੱਖਾਂ ਨੇ। ਜੁੜੇ ਹੋਏ ਕਿਹਦੇ ਨਾਲ ਨੇ? ਜਿਹੜੇ ਗ੍ਰੰਥ ਨਾਲ ਜੁੜੇ ਹੋਏ ਨੇ ਉਹਦਾ ਕੀ ਜਾਣਿਆ ਇਹਨਾਂ ਨੇ? ਕੀ ਜਾਣਿਆ ਉਹਦਾ? ਕਾਹਦੇ ਨਾਲ ਜੁੜੇ ਹੋਏ ਨੇ? ਗ੍ਰੰਥ ਦੀ ਕਿਹੜੀ ਚੀਜ਼ ਨਾਲ ਜੁੜੇ ਹੋਏ ਨੇ? ਜੇ ਕਹਿੰਦੇ Guru ਨਾਲ ਜੁੜੋ, ਕਾਹਦੇ ਨਾਲ ਜੁੜੋ? ਦੱਸਣ ਵੀ ਕਾਹਦੇ ਨਾਲ ਜੁੜੇ ਹੋਏ। ਪਾਲਕੀ ਦੇ ਸਣੇ ਜੋ ਨਕਸ਼ਾ ਦੀਂਹਦਾ ਅੱਖਾਂ ਨੂੰ, ਉਹਦੇ ਨਾਲ ਜੁੜੇ ਹੋਏ ਨੇ, ਇਹ ਅੱਖਰਾਂ ਨਾਲ ਜੁੜੇ ਹੋਏ ਨੇ। ਜੁੜਨਾ ਜੋ ਇਹ 'ਚ ਲਿਖਿਆ ਹੋਇਆ ਗਿਆਨ ਉਹਦੇ ਨਾਲ, ਇਹ ਜਾਣਕਾਰੀ ਹੈ, ਜਾਣਕਾਰੀ ਹੈ ਅਵਗਤ ਦੀ, ਅਵਿਗਤ ਦੀ ਜਾਣਕਾਰੀ ਹੈ। ਅਵਿਗਤ ਨੂੰ ਜਾਣ ਕੇ ਅਵਿਗਤ ਨਾਲ ਜੁੜਨਾ, ਜਿਹੜਾ ਅਵਗਤ ਨਾਲ ਜੁੜ ਗਿਆ ਉਹ ਗ੍ਰੰਥ ਨਾਲ ਜੁੜ ਗਿਆ। ਗ੍ਰੰਥ ਤਾਂ ਗ੍ਰੰਥ ਨਾਲ ਜੁੜਨਾ ਨਹੀਂ, ਗ੍ਰੰਥ ਤਾਂ ਜੋੜਦਾ ਹੈ। ਗ੍ਰੰਥ ਤਾਂ ਸਾਨੂੰ ਜੋੜਦਾ, ਗ੍ਰੰਥ ਨਾਲ ਕਾਹਦਾ ਜੁੜਨਾ ਅਸੀਂ? ਇਹ ਤਾਂ ਜੋੜਦਾ ਸਾਨੂੰ, ਗਾਂਹ ਜੋੜਨ ਵਾਲੀ ਚੀਜ਼ ਹੈ। ਇੱਕ ਸੁਰਿੰਜ ਸੁਰਿੰਜ ਹੈ, ਸੂਈ ਹੈ, ਇੱਕ ਦਵਾ ਹੈ। ਇਹ ਸੁਰਿੰਜ ਹੈ, ਸੂਈ ਹੈ, ਦਵਾਈ ਨਹੀਂ ਹੈ। ਇਹ ਦਵਾਈ ਇਹਦੇ ਵਿੱਚ ਹੈ। ਜੇ ਟੀਕਾ ਲਾਉਣਾ ਸੁਰਿੰਜ ਸੂਈ ਚਾਹੀਦੀ ਹੈ ਨਾ ਭਾਈ, ਇਹਦਾ ਸੁਰਿੰਜ ਸੂਈ ਹੈ, ਇਹਦੇ ਜੋ ਵਿੱਚ ਪਾਇਆ ਹੋਇਆ ਹੈ ਬ੍ਰਹਮ ਗਿਆਨ, ਉਹ ਟੀਕਾ ਹੈ। ਇਹ ਤਾਂ ਸੁਰਿੰਜ ਸੂਈ ਹੈ ਤੇ ਬਿਨਾਂ ਟੀਕਾ ਲੱਗਦਾ ਨਹੀਂ। ਅੱਖਰਾਂ ਦੇ ਬਿਨਾਂ, ਅੱਖਰਾਂ ਦੇ ਬਿਨਾਂ ਬਾਣੀ ਲਿਖੀ ਨਹੀਂ ਜਾਂਦੀ। ਸ਼ਬਦ ਨੇ ਅੱਖਰੀ ਨਾਮ, ਅੱਖਰੀ ਸਾਲਾ, ਅੱਖਰੀ ਗਿਆਨ ਗੀਤ ਗੁਣ ਗਾ। ਅੱਖਰੀ ਲਿਖਣ ਜਿੰਨੀ ਲਿਖਾਈ ਅੱਖਰ ਨੇ। ਬੋਲਣ ਬਾਣ ਬੋਲੇ ਤੇ ਬਾਣੀ ਬਣਨੀ ਹੈ। ਬਾਣੀ ਕੰਨਾਂ ਦਾ ਵਿਸ਼ਾ, ਅੱਖਰ ਅੱਖਾਂ ਦਾ ਵਿਸ਼ਾ, ਗਾਹਾਂ ਆਏਗਾ ਵਿਚਾਰਨ ਦਾ ਵਿਸ਼ਾ। ਵਿਚਾਰ ਕੇ ਜੋ ਸਾਨੂੰ ਪ੍ਰਾਪਤ ਹੋਣੀ ਉਹ ਟੀਕਾ ਲੱਗਣਾ, ਉਹ ਟੀਕਾ ਲੱਗਣਾ, ਉਹਨੇ ਅਸਰ ਕਰਨਾ। ਬਾਕੀ ਕੀ ਹੈ? ਬਾਕੀ ਸਭ ਫਰਾਡ ਹੈ ਇਹਨਾਂ ਦਾ। ਬਾਜ Guru ਵਾਲੇ ਜੀ Guru ਵਾਲੇ ਰੌਲਾ ਨਾ ਆਪ ਹੋਣਾ ਨਾ ਉਹਨਾਂ ਨੂੰ ਹੋਣ ਦੇਣਾ। ਬਾਕੀ ਸਭ ਫਰਾਡ ਹੈ। ਕਿਉਂ ਕੋਈ ਬੋਲੂ ਨਹੀਂ Guru ਵਾਲਾ, Guru ਵਾਲਾ ਰੌਲਾ ਪਾ ਦੋ, ਕੋਈ ਬੋਲੂ ਨਹੀਂ। ਪਰ ਜਿਹਨਾਂ ਨੂੰ ਸਮਝ ਆ ਬੋਲਣਗੇ, ਉਹ ਇਦੋਂ ਗਾਹਾਂ ਦੀ ਗੱਲ ਦੱਸਣਗੇ। ਉਹ ਫਰਾਡ ਨੂੰ ਨੰਗਾ, ਅੱਗੇ ਫਰਾਡ ਨੰਗੇ ਹੁੰਦੇ ਰਹੇ ਨੇ, ਹੁਣ ਨੰਗੇ ਹੋਣਗੇ। ਫਰਾਡ ਨੰਗੇ ਹੁੰਦੇ ਰਹਿਣਗੇ ਫਰਾਡੀਆਂ ਦੇ।
ਜੇ ਤੁਸੀਂ Gurbani ਦੀ ਸੋਝੀ ਨਹੀਂ ਲਈ, ਫਿਰ ਲਿਆ ਕੀ ਹੈ ਤੂੰ? ਉਹਦਾ ਅਸਰ ਕੀ ਹੋ ਜੂ? ਅਸਰ ਕਿਉਂ ਨਹੀਂ ਹੈ Sikhi ਦਾ? ਜੋ ਕੁਝ ਕਰ ਰਹੇ ਨੇ ਇਹਦੇ ਨਾਲ ਅਸਰ ਹੋਣਾ ਹੀ ਨਹੀਂ। ਇਹ ਅਸਰ ਵਾਲੀ ਚੀਜ਼ ਹੀ ਨਹੀਂ ਹੈ। ਇਹ ਤਾਂ ਮੈਂ ਇੱਕ ਦੂਜੇ ਦੇ ਪੈਰ ਮਿੱਧਣ ਵਾਲੀ ਚੀਜ਼ ਹੈ। ਭੀੜ 'ਚ ਭੀੜ ਦੇ ਵਿੱਚ ਪੈਰ ਮਿੱਧਣ ਵਾਲੀ ਤੋਂ ਸਿਵਾ ਹੋਰ ਕੁਝ ਨਹੀਂ ਹੈ। ਹਾਂਜੀ,
ਕਹੋ ਕਬੀਰ ਤੇ ਜਨ ਕਬੂ ਨ ਹਾਰੇ।
ਜੋ ਜਨ ਜਾਣ ਭਜੈ ਅਵਿਗਤ ਕੋ, ਇਹ ਲਿਖਿਆ ਹੋਇਆ ਜਿਹਦੇ ਨਾਲ ਜੁੜਨਾ ਤੁਸੀਂ, ਉਹ ਕਹਿੰਦਾ ਇਹ ਇਹ ਗੱਲ ਮੰਨੋਗੇ ਜਾਂ ਨਹੀਂ ਮੰਨੋਗੇ? ਜੇ ਮੰਨੋਗੇ ਤਾਂ ਉਹਦੇ ਨਾਲ ਜੁੜੇ ਹੋਏ ਹੋ, ਜਾਂ ਨਹੀਂ ਮੰਨਦੇ ਫਿਰ ਉਹਦੇ ਨਾਲ ਵੀ ਨਹੀਂ ਜੁੜੇ ਹੋਏ, ਤੁਸੀਂ ਫਰਾਡ ਕਰਦੇ ਹੋ। ਤਿਸ ਕਾ ਕਛੂ ਨਾ ਨਾਸਾ,
ਕਹੋ ਕਬੀਰ ਤੇ ਜਨ ਕਬੂ ਨ ਹਾਰੇ।
ਫੇਰ ਜਬ ਫੇਰ ਜੰਮਣ ਮਰਨ ਕਟਿਆ ਜਾਊ, ਫੇਰ ਜਨਮ ਮਰਨ ਕਟਿਆ ਜਾਊ। ਉਹਦਾ ਉਹਦੀ ਬੁੱਧੀ ਦਾ ਨਾਸ ਨਹੀਂ ਹੋ ਸਕਦਾ। ਮਰਦੀ ਸਾਰੇ ਸੁਰਤ ਮਰ ਜਾਂਦੀ ਹੈ। ਮਰਦਾ ਕੀ ਹੈ? ਇੱਕ ਸਵਾਲ ਹੈ ਵੀ ਜਦ ਆਦਮੀ ਨੂੰ ਮਰਦਾ ਕਹਿੰਦੇ ਨੇ, ਇਹ ਤਾਂ ਮਰਦਾ ਕੀ ਹੈ ਫਿਰ? ਨਾਲੇ ਕਹਿੰਦੇ ਨੇ ਆਤਮਾ ਮਰਦੀ ਨਹੀਂ। ਪੰਜ ਤੱਤ ਪੰਜਾਂ ਤੱਤਾਂ ਚਲੇ ਗਏ, ਮਾਟੀ ਮਾਟੀ ਹੋਈ ਹੈ ਪਵਨਾ ਮੈਂ, ਫਿਰ ਮਰਿਆ ਕੀ ਹੈ? ਕਿਹੜੀ ਚੀਜ਼ ਹੈ ਜਿਹੜੀ ਮਰੀ ਹੈ? ਉਹਦਾ ਜਵਾਬ ਹੈ ਮੂਈ ਸੁਰਤ ਬਾਦ ਹੰਕਾਰ। ਸਿਰਫ ਇਹਦੀ ਸੁਰਤ ਮਰਦੀ ਹੈ। ਸੁਰਤ ਮਾਰੀ ਗਈ, ਬੇਹੋਸ਼ ਹੋ ਗਿਆ, ਬੇਹੋਸ਼ ਹੋ ਗਿਆ ਜਾਂ ਸੌਂ ਗਿਆ ਕਹਿ ਲਓ ਜਾਂ ਮਰ ਗਿਆ ਕਹਿ ਲਓ, ਗੱਲ ਇੱਕੋ ਹੀ ਹੈ। ਸੁੱਤਾ ਵੀ ਬੇਹੋਸ਼ ਹੀ ਹੁੰਦਾ। ਇਹਦੀ ਸੁਰਤ ਮਾਰੀ ਜਾਂਦੀ ਹੈ, ਬੇਸੁਰਤ ਹੋ ਜਾਂਦਾ ਸਰੀਰ ਛੱਡ ਕੇ। ਫਿਰ ਇਹ ਸਰੀਰ ਛੱਡ ਕੇ ਬੇਹੋਸ਼ ਨਹੀਂ ਹੁੰਦਾ, ਇਹਦੀ ਸੁਰਤ ਨਹੀਂ ਮਾਰੀ ਜਾਂਦੀ। ਬਾਅਦ ਸੁਰਤ ਰਹਿੰਦਾ ਸਰੀਰ ਤੋਂ ਬਾਅਦ ਵੀ। ਉਹ ਪਿਛਲੇ ਸ਼ਬਦ ਚ ਆਇਆ ਸੀ ਵੀ ਜੇ ਘਟ ਫੂਟੇ, ਜੇ ਪ੍ਰੇਮ ਹੈ ਉਹ ਨਹੀਂ ਜਾਂਦਾ ਹੁੰਦਾ। ਪ੍ਰੇਮ ਜਾਂ ਨਹੀਂ ਜਾਂਦਾ, ਬਾਹੋਸ਼ ਹੈ ਉਹ। ਹਿਰਦਾ ਕੀ ਹੈ ਪਹਿਲਾਂ? ਜਿਹੜਾ ਘਾਟ ਹਿਰਦਾ ਹੈ ਕੀ? ਹਿਰਦਾ ਕਿਸ਼ਤੀ ਹੈ। ਗੁਰ ਕੇ ਚਰਨ ਬੋਹਿਤ ਨੇ, ਜਹਾਜ਼ ਹੈ। ਜਦ ਜਹਾਜ਼ 'ਚ ਜਾ ਬੈਠਿਆ ਕਿਸ਼ਤੀ ਡੁੱਬ ਜਵੇ ਚਾਹੇ, ਕਿਸ਼ਤੀ ਤੇ ਲੈਣਾ ਕੀ ਹੈ? ਕਿਸ਼ਤੀ ਤਾਂ ਛੱਡ ਕੇ ਜਹਾਜ਼ 'ਚ ਚੜ ਗਿਆ। ਫਿਰ ਕਿਸ਼ਤੀ ਜਿੱਥੇ ਮਰਜ਼ੀ ਜਾਵੇ, ਕਿਸ਼ਤੀ ਦਾ ਮਤਲਬ ਕੀ ਰਹਿ ਗਿਆ? ਉਹ ਗੱਲ ਕਹੀ ਹੈ, ਚਾਹੇ ਜਿਹੜਾ ਘਟ ਫੁੱਟ ਜਵੇ, ਘਟ ਤਾਂ ਖਾਲੀ ਹੈ, ਉਹਦੇ ਤਾਂ ਹੈ ਹੀ ਕੁਝ ਨਹੀਂ, ਉਹਦਾ ਲੋੜ ਹੈ ਨਹੀਂ। ਕਿਸ਼ਤੀ ਦੇ ਲੋੜ ਹੈ, ਉਹਦੇ ਗੁਰ ਕੇ ਚਰਨਾਂ ਨਾਲ ਜੁੜ ਗਿਆ। ਚਰਨ ਬੋਹਿਤ ਨੇ ਹੈ ਉਸੇ ਭਵ ਸਾਗਰ ਦੇ ਵਿੱਚ, ਉਹ ਨਾਸ ਕਿਵੇਂ ਹੋ ਜੂ, ਡੁੱਬ ਕਿਵੇਂ ਜਾਊ? ਆਹੀ ਗੱਲ ਇੱਥੇ ਕਹੀ ਹੋਈ ਹੈ। ਜੋ ਜਨ ਜਾਣ ਭਜਾ ਅਵਿਗਤ ਕੋ, ਅਵਿਗਤ ਕੀ ਹੈ? ਗੁਰ ਕੇ ਚਰਨ।
ਉਹਨੂੰ ਜਾਣ ਲਿਆ, ਜਾਣ ਕੇ ਉਹਦੇ ਨਾਲ ਜੁੜ ਗਿਆ, ਜਹਾਜ਼ ਦੇਖ ਲਿਆ, ਜਾਣ ਲਿਆ, ਵਿੱਚ ਚੜ ਗਿਆ, ਸਵਾਰ ਹੋ ਗਿਆ, ਉਹ ਕਿਵੇਂ ਡੁੱਬ ਜੂ? ਕਿਸ਼ਤੀ ਡੁੱਬ ਸਕਦੀ ਹੈ, ਡੁੱਬ ਜੂਗੀ, ਉਹਨੇ ਡੁੱਬਣਾ ਨਹੀਂ ਹੈ। ਕਿਸ਼ਤੀ ਤਾਂ ਹਰ ਵਾਰੇ ਡੁੱਬਦੀ ਰਹੀ ਹੈ। ਤਿਸ ਕਾ ਕਛੂ ਨਾ ਨਾਸਾ, ਉਹਦਾ ਨਹੀਂ ਨਾਸ ਹੁੰਦਾ ਕੁਝ ਵੀ।
ਨਾਸਾ
ਹਾਂ,
ਕਹੋ ਕਬੀਰ ਤੇ ਜਨ ਕਬੂ ਨਾ ਹਾਰੇ, ਢਾਲ ਜੋ ਜਾਣੇ ਪਾਸਾ।
ਕਬੀਰ ਕਹਿੰਦਾ ਉਹ ਜਨ ਕਦੇ ਨਹੀਂ ਹਾਰਦੇ ਜਿਹੜੇ ਇਹ ਜੀ ਗੱਲ ਜਾਣਦੇ ਨੇ ਵੀ ਕਿਸ਼ਤੀ ਛੱਡ ਕੇ ਜਹਾਜ਼ ਵਿੱਚ ਬਹਿ ਜੀਦਾ ਬਚਣ ਵਾਸਤੇ। ਸਰੀਰ ਛੱਡ ਦਈਦਾ ਹੁੰਦਾ, ਜਿਉਂਦੇ ਹੀ ਤ੍ਰਿਕੁਟੀ ਛੁੱਟੇ ਦਸਵਾਂ ਦਵਾਰ ਖੁੱਲੇ, ਤ੍ਰਿਕੁਟੀ ਛੱਡ ਕੇ ਦਸਵੇਂ ਦਵਾਰ ਚਲੇ ਜਾਈਦਾ, ਫਿਰ ਨਹੀਂ ਮਰਦਾ। ਦਸਵੇਂ ਦਵਾਰ 'ਚ ਆਪ ਬੈਠਾ ਨਾ, ਗੁਰ ਕੇ ਚੜ੍ਹਨਾ ਦਸਵੇਂ ਦਵਾਰ 'ਚ ਨੇ। ਜਿਉਂਦੇ ਹੀ ਪਾਸਾ ਢਾਲ ਲਈਦਾ, ਪਾਸਾ ਵੱਟ ਲਈਦਾ ਮਾਇਆ ਦੇ ਸਰੀਰ ਤੋਂ। ਇਹ ਇਹ ਪਾਸਾ ਢਾਲ ਗਿਆ ਹੋਇਆ। ਤ੍ਰਿਕੁਟੀ ਛੱਡ ਕੇ ਦਸਵੇਂ ਦਵਾਰ ਦੇ ਵਿੱਚ ਗੁਰ ਕੇ ਛੱਡ ਸ਼ਬਦ ਹੈ, ਜਿਹੜਾ ਸ਼ਬਦ ਹੈ ਅਨਹਦ ਬਾਣੀ ਹੈ ਜਿਹੜੀ, ਅਨਹਦ ਬਾਣੀ ਕਿਆ? ਅਨਹਦ ਬਾਣੀ ਗੁਰ ਸ਼ਬਦ ਜਾਣੀ। ਆ ਪਹਿਲਾ ਗੁਰ ਸ਼ਬਦ ਹੈ, ਇਹਨੂੰ ਅਨਹਦ ਬਾਣੀ ਜਾਣ। ਉਹ ਸੁਣ ਕੇ ਹੀ ਇਹ ਲਿਖੀ ਹੋਈ ਹੈ, ਉਹ ਤੇਰੇ ਅੰਦਰ ਵੀ ਪ੍ਰਗਟ ਹੋ ਜੂ, ਉਹਦੇ ਨਾਲ ਜੁੜ ਜਾ ਜਾ ਕੇ। ਜੋ ਉੱਥੇ ਬੈਠਾ ਰਹੇਗਾ ਉੱਥੇ ਹੈਗੀ ਹੁਣ ਵੀ ਹੈ, ਤੈਨੂੰ ਨਹੀਂ ਸੁਣਦੀ ਸਿਰਫ। ਜਿਹੜਾ ਬਹਿ ਜੂ ਟੇਕ ਕੇ ਉਹਨੂੰ ਸੁਣ ਜਾਂਦੀ ਹੈ ਫਿਰ, ਹੈ ਹਰ ਵਕਤ ਤੇ ਚੱਲਦੀ। ਅੰਮ੍ਰਿਤ ਸਦਾ ਹੀ ਵਰਸਦਾ ਬੁੱਝੇ ਬੁੱਝਣ ਹਾਰ, ਅੰਮ੍ਰਿਤ ਹਮੇਸ਼ਾ ਹੀ ਵਰਸਦਾ ਅੰਦਰ, ਪਰ ਇਹਨੂੰ ਨਹੀਂ ਸੁਣਦਾ ਕਿ ਉੱਥੇ ਹੈ ਨਹੀਂ ਨਾ, ਹਾਜ਼ਰ ਨਹੀਂ ਉੱਥੇ। ਬੁੱਝੇ ਬੁੱਝਣ ਹਾਰ। ਰਾਮ ਨਾਮ ਤਾਂ ਹਿਰਦੇ ਦੇ ਵਿੱਚ ਹੈਗਾ। ਰਾਮ ਨਾਮ ਜਪ ਹਿਰਦੇ ਹਿਰਦੇ ਰਾਮ ਨਾਮ ਹੈਗਾ, ਉਹਨੂੰ ਜਪ, ਜਾਣਨ ਦੀ ਕੋਸ਼ਿਸ਼ ਕਰ।
ਹਿਰਦੇ ਮਾਹੇ।
ਉਹ ਹਰ ਵਕਤ ਹੈ ਰਾਮ ਨਾਮ ਹਿਰਦੇ 'ਚ। ਪਰ ਅਸੀਂ ਹਿਰਦੇ 'ਚ ਕੋਸ਼ਿਸ਼ ਕਦ ਕੀਤੀ ਹੈ ਜਾਣਨ ਦੀ? ਅਸੀਂ ਬੈਠੇ ਕਾਹਦਾ ਜਾ ਕੇ ਸੰਸਾਰ ਨੂੰ ਛੱਡ ਕੇ ਸਾਰਾ ਕੁਝ ਮੁਕਾ ਕੇ ਕੰਮ ਸੰਸਾਰ ਦਾ ਵਿਹਲੇ ਹੋ ਕੇ ਬੈਠੇ ਕਾਹਦਾ? ਜਿਹੜਾ ਬੈਠੂਗਾ ਉਹਨੂੰ ਸੁਣ ਜਾਂਦਾ, ਜਿਹੜਾ ਨਹੀਂ ਬੈਠੇ ਉਹਨੂੰ ਨਹੀਂ ਸੁਣਦਾ। ਭਗਤ ਬੈਠੇ ਨੇ ਜਾ ਕੇ ਉੱਥੇ, ਬਾਹਰ ਝਾਕਿਆ ਹੀ ਨਹੀਂ। ਅੱਖਾਂ ਨੂੰ ਵੀ ਕਹਿ ਦਿੱਤਾ ਹਰ ਬਿਨਾਂ ਵੱਲਾਂ ਦੇਖੋ ਕੋਈ, ਕੰਨਾਂ ਨੂੰ ਵੀ ਕਹਿ ਦਿੱਤਾ ਸੁਣੋ ਹੀ ਨਾ ਸੱਤ ਬਾਣੀ ਦੇ ਬਿਨਾਂ ਕੁਝ, ਚੱਲ ਬਾਹਰੋਂ ਕੱਟੇ ਗਏ। ਮੂੰਦ ਲਈਏ ਦਰਵਾਜ਼ੇ, ਦਰਵਾਜ਼ੇ ਹੀ ਬੰਦ ਕਰ ਲਏ, ਬਾਜੀ ਲਿਆ ਅਨਹਦ ਬਾਜੇ। ਜਦ ਦਰਵਾਜ਼ੇ ਸਾਰੇ ਬੰਦ ਕਰ ਲਏ ਤਾਂ ਅਨਹਦ ਬਾਜਾ ਵੱਜਿਆ। ਵੱਜਦਾ ਤਾਂ ਪਹਿਲਾਂ ਹੀ ਸੁਣਿਆ ਜਾਂਦਾ ਇਹਨੂੰ, ਵੱਜਦਾ ਤਾਂ ਪਹਿਲਾਂ ਹੀ ਸੀ, ਸੁਣਿਆ ਹੀ ਨਹੀਂ ਨਾ। ਬਾਹਰਲਾ ਖੜਕਾ ਆਉਂਦਾ ਸੀ ਨਾ ਦਰਵਾਜ਼ਿਆਂ ਤੋਂ ਹੀ। ਜੇ ਬਾਹਰ ਢੋਲ ਵੱਜਦਾ ਹੋਵੇ ਆਪਾਂ ਦਰਵਾਜ਼ੇ ਖਿੜਕੀਆਂ ਬੰਦ ਕਰਾਂਗੇ ਵੀ ਬਾਹਰਲਾ ਖੜਕਾ ਅੰਦਰ ਨਾ ਸੁਣੇ।
ਬਾਹਰ ਬਹੁਤ ਰੌਲਾ ਪੈਂਦਾ ਹੋਵੇ, ਅੰਦਰ ਹੌਲੀ ਹੌਲੀ ਗੱਲਬਾਤ ਕਰਦੇ ਹੋਈਏ, ਇੱਕ ਦੂਜੇ ਦੀ ਗੱਲ ਨਹੀਂ ਸੁਣਦੀ। ਉਹ ਇੱਕ ਉਹ ਅੰਦਰਲੀ ਗੱਲ ਤਾਂ ਸੁਣਦੀ ਹੈ ਜੇ ਬਾਹਰਲੇ ਦਰਵਾਜ਼ੇ ਬੰਦ ਕਰ ਲਏ, ਬਾਹਰਲਾ ਜਿਹੜਾ ਸ਼ੋਰ ਹੈ ਉਹ ਬੰਦ ਕਰ ਲਈਏ। ਤਾਂ ਹੀ ਕਹਿ ਰਿਹਾ ਮੂੰਦ ਲਈਏ ਦਰਵਾਜ਼ੇ, ਬਾਜੀ ਲਿਆ ਆਨੰਦ ਬਾਜੇ। ਦਰਵਾਜ਼ੇ ਤਾਂ ਸਾਰੇ ਖੁੱਲੇ ਨੇ, ਅੰਦਰਲੀ ਗੱਲ ਕਿਵੇਂ ਸੁਣ ਜੂਵੇ? ਹਾਂਜੀ।